ਇਹ ਸਾਈਜ਼ ਨਾ, ਇਹ ਸਾਈਜ਼ ਦੇ ਵਿੱਚ ਕਈ ਕਿਸਮਾਂ ਦੇ ਪੰਛੀ ਆਲਣਾ ਬਣਾ ਲੈਂਦੇ ਆ। ਅਸੀਂ ਨਾ ਜੀ ਸਾਈਜ਼ ਤਾਂ ਲਿਖਿਆ ਵੀ ਹੋਇਆ ਕਿ ਕਿੰਨੇ ਸੈਂਟੀਮੀਟਰ ਬਾਈ ਕਿੰਨੇ ਸੈਂਟੀਮੀਟਰ ਹੋਣਾ ਚਾਹੀਦਾ, ਤੁਸੀਂ ਇਹਨੂੰ ਨੋਟ ਕਰ ਸਕਦੇ ਹੋ। ਜਿਹੜੀ ਇਹਦੀ ਉੱਤੋਂ ਕੈਵਿਟੀ ਆ, ਜਿਹੜੀ ਕੈਵਿਟੀ ਦੀ ਚੌੜਾਈ ਹੈ ਨਾ ਜੀ, ਇਹ ਸਾਢੇ ਸੱਤ ਸੈਂਟੀਮੀਟਰ ਹੈਗੀ ਆ, ਤਾਂ ਕਿ ਉਸੇ ਸਾਈਜ਼ ਦੇ ਬਰਡਸ ਹੀ ਅੰਦਰ ਵੜ ਸਕਣ। ਇਹ ਨਾ ਹੋਣ ਕਿ ਸ਼ਿਕਾਰੀ ਬਰਡ ਜਿਹੜੇ ਵੱਡੇ ਸਾਈਜ਼ ਦੇ ਪੰਛੀ ਉਹਦੇ ਬੱਚਿਆਂ ਨੂੰ ਖਾ ਜਾਣ, ਹਨਾ। ਫਿਰ ਆਲਣੇ 'ਚ ਇਹ ਵੀ ਜ਼ਰੂਰੀ ਆ ਕਿ ਆਲਣੇ ਦੇ ਥੱਲੇ ਨਾ ਥੋੜੀ ਜਿਹੀ ਅਸੀਂ ਹੋਲਸ ਕਰ ਦਿੰਦੇ ਆ, ਜੇ ਬਾਈ ਚਾਂਸ ਬਾਛੜ ਜਾਂ ਮੀਂਹ ਜਾਂਦਾ ਹੈਗਾ ਜਾਂ ਕੋਈ ਵੇਸਟ ਹੈਗਾ, ਉਹ ਉਧਰੋਂ ਚੋਂ ਨਿਕਲ ਜਾਵੇ, ਹਨਾ।
ਨਿਕਲ ਜਾਵੇ।
ਔਰ ਇਹਦੇ ਵਿੱਚ ਕੋਈ ਕੁਝ ਹੋਰ ਨਹੀਂ ਪਾਈਦਾ ਜੀ। ਬਰਡਸ ਨੇ ਨੈਸਟਿੰਗ ਮਟੀਰੀਅਲ ਆਪਣਾ ਆਪ ਹੀ ਕਲੈਕਟ ਕਰਨਾ।
ਆਪ ਹੀ
ਜੇ ਤੁਸੀਂ ਜਿਹੜਾ ਆਰਟੀਫੀਸ਼ੀਅਲ ਪ੍ਰੋਵਾਈਡ ਕਰੋਗੇ, ਕਈ ਵਾਰੀ ਉਹ ਆਲਣਾ ਐਕਸੈਪਟ ਹੀ ਨਹੀਂ ਕਰਦਾ।
ਐਕਸੈਪਟ ਨਹੀਂ ਕਰਦੇ।
ਇਸੇ ਕਰਕੇ ਅਸੀਂ ਪੇਂਟ ਨਹੀਂ ਕਰਦੇ ਹੈਗੇ, ਕਿਉਂਕਿ ਉਹਦੇ ਪਿਗਮੈਂਟਸ ਵੀ ਇਫੈਕਟ ਕਰਨਗੇ ਉਹਦੇ। ਸੋ ਜਿਵੇਂ ਜਿੰਨੀ ਕੁ ਨੈਚੁਰਲ ਵੁੱਡ ਹੋ ਸਕੇ, ਉਹਨੇ ਕੁ ਯੂਜ਼ ਕਰਕੇ ਹੋ ਸਕਦਾ ਹੈਗਾ ਵਾ। ਔਰ ਜਿੰਨੇ ਚੁ- ਜਿੰਨੇ ਵੀ ਅਹ, ਅਹ, ਚੁਗਲ ਹੈਗਾ, ਛੋਟਾ ਉੱਲੂ ਹੈਗਾ, ਜਿਹੜੇ ਤਿੱਖੇ ਕੰਨਾਂ ਵਾਲਾ ਉੱਲੂ ਹੈਗਾ, ਸ਼ਾਰਟ ਈਅਰਡ ਆਊਲ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਕਈ ਕਿਸਮ ਦੇ ਉੱਲੂ, ਨੀਲਕੰਠ, ਜਿਹੜੀ ਮੈਨਾ, ਬਹੁਤ ਸਾਰੇ ਪੰਛੀਆਂ ਦੀ ਨੈਸਟਿੰਗ ਇਹਦੇ ਸਕਸੈਸਫੁਲ ਹੁੰਦੀ ਹੈਗੀ ਆ। ਔਰ ਇਹ ਜਿਹੜੀ ਕਈ ਵਾਰੀ ਤਾਂ ਜੀ ਜੇ ਤੁਸੀਂ ਪ੍ਰਜਨਨ ਸੀਜ਼ਨ ਦੇ ਸ਼ੁਰੂ ਚ ਲਾ ਦਿਓ, ਜਦੋਂ ਕਿ ਉਹ ਆਲਣੇ ਲਈ ਥਾਂ ਲੱਭਦੇ ਆ, ਕਈ ਵਾਰ ਤਾਂ ਪੰਦਰਾਂ ਵੀਹ ਮਿੰਟ ਦੇ ਵਿੱਚ ਇਹਨੂੰ ਆਕੂਪਾਈ ਕਰ ਲੈਂਦੇ ਆ। ਉਹ ਇੰਨੀ ਜ਼ਿਆਦਾ ਇੰਪੈਕਟ ਹੈਗਾ ਇਹਦੀ ਸਕਸੈਸ ਰੇਟ।
ਤਕਰੀਬਨ ਬਾਰਾਂ ਸੌ ਪ੍ਰਜਾਤੀਆਂ ਦੇ ਪੰਛੀ ਮਿਲਦੇ ਨੇ। ਜੇ ਆਪਾਂ ਪੰਜਾਬ ਵਿੱਚ ਦੇਖੀਏ, ਤਕਰੀਬਨ ਸਾਢੇ ਤਿੰਨ ਸੌ ਕਿਸਮਾਂ ਦੇ ਪ੍ਰਜਾਤੀਆਂ ਪੰ- ਪੰਛੀਆਂ ਦੀਆਂ ਮਿਲਦੀਆਂ ਨੇ। ਪਰ ਜੇ ਆਪਾਂ ਇਹ ਪ੍ਰਜਾਤੀਆਂ ਦੀ ਸੰਖਿਆ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਇਹ ਬਹੁਤ ਵੱਡੇ ਜ਼ਿਆਦਾ ਨੰਬਰ ਆਫ ਸਪੀਸ਼ੀਜ਼ ਨੇ, ਪਰ ਐਕਚੁਅਲ ਦੇ ਵਿੱਚ ਇਹਨਾਂ ਦੇ ਵਿੱਚੋਂ ਮੈਜੋਰਟੀ ਸਪੀਸ਼ੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਜਨਸੰਖਿਆ ਬਹੁਤ ਘੱਟ ਹੈ। ਇਹ ਇਹਦਾ ਉਹਨਾਂ ਦਾ ਮਤਲਬ ਹੈ ਕਿ ਉਹਨਾਂ ਦੀ ਪਾਪੂਲੇਸ਼ਨ ਅਬੰਡੈਂਸ ਬਹੁਤ ਘੱਟ ਹੈ, ਕਿਉਂਕਿ ਮੈਜੋਰਟੀ ਜਿਹੜੀਆਂ species in the terms of species number ਜਿਹੜਾ ਹੈਗਾ, ਉਹ ਇਨਸੈਕਟੀਵੋਰਸ, ਕੀੜੇ ਮਕੌੜੇ ਖਾਣ ਵਾਲੇ ਪੰਛੀਆਂ ਦੀਆਂ ਨੇ, ਜਾਂ ਸ਼ਿਕਾਰੀ ਪੰਛੀਆਂ ਦੀਆਂ ਨੇ, ਜਾਂ ਉਹ ਪੰਛੀਆਂ ਨੇ ਜਿਹੜੇ ਮੱਛੀਆਂ ਨੂੰ ਖਾਂਦੇ ਨੇ, ਜਾਂ ਉਹ ਪੰਛੀ ਨੇ ਜਿਹੜੇ ਕਿ ਕੁਝ ਤਾਂ ਛੋਟੇ ਜੀਵਾਂ ਦਾ ਸ਼ਿਕਾਰ ਕਰਦੇ, ਕੁਝ ਵੱਡੇ ਜੀਵਾਂ ਦਾ ਸ਼ਿਕਾਰ ਕਰਦੇ ਆ। ਸੋ ਜਿਹੜੇ ਇਹ ਪੰਛੀ ਹੈਗੇ ਆ, ਇਹਨਾਂ ਦੀ ਜਿਹੜੀ ਗਿਣਤੀ ਬਹੁਤ ਜ਼ਿਆਦਾ ਹੈਗੀ ਆ ਸਪੀਸ਼ੀ ਨੰਬਰ ਦੇ ਵਿੱਚ, ਪਰ ਪਾਪੂਲੇਸ਼ਨ, ਜਨਸੰਖਿਆ ਬਹੁਤ ਘੱਟ ਹੈ। ਜਦੋਂ ਆਪਾਂ ਅਹ, ਸਾਰੇ ਪੰਛੀਆਂ ਦੀ ਬਰਡ ਕਮਿਊਨਿਟੀ ਦੇਖਦੇ ਹਾਂ ਤਾਂ ਓਵਰਆਲ ਸਿਰਫ ਪਿਓਰਲੀ ਗ੍ਰੇਨੀਵੋਰਸ ਜਾਂ ਮੁੱਖ ਤੌਰ ਤੇ ਔਰ ਪੂਰਨ ਤੌਰ ਤੇ ਦਾਣਾ ਖਾਣ ਵਾਲੇ ਪੰਛੀ ਕਬੂਤਰ ਤੇ ਘੁੱਗੀਆਂ ਹੀ ਰਹਿ ਜਾਂਦੇ ਆ। ਘੁੱਗੀਆਂ ਦੀਆਂ ਪੰਜਾਬ 'ਚ ਚਾਰ ਜਾਤੀਆਂ ਮਿਲਦੀਆਂ ਨੇ ਤੇ ਕਬੂਤਰ ਜਿਹੜੇ ਆਪਾਂ ਆਮ ਘਰਾਂ 'ਚ ਦੇਖਦੇ ਹੈਗੇ ਆ, ਸਲੇਟੀ ਰੰਗ ਦਾ ਭੂਰਾ ਕਬੂਤਰ, ਉਹ ਮਿਲਦਾ ਹੈਗਾ। ਸੋ ਦਾਣੇ ਖਾਣ ਵਾਲੇ ਮੁੱਖ ਤੌਰ ਤੇ ਹੀ ਪੰਛੀ ਨੇ ਤੇ ਜਿੰਨੀਆਂ ਬਾਕੀ ਸਪੀਸ਼ੀਜ਼ ਨੇ, ਉਹਨਾਂ ਦੀ ਪਾਪੂਲੇਸ਼ਨ ਡਾਇਨਾਮਿਕਸ ਇਹਨਾਂ ਗ੍ਰੇਨੀਵੋਰਸ ਨਾਲ ਬਹੁਤ ਫਰਕ ਪਿਆ, ਕਿਉਂਕਿ ਹੁਣ ਗ੍ਰੇਨੀਵੋਰਸ ਬਰਡਸ ਨੂੰ ਸਾਰਾ ਸਾਲ ਦਾਣਾ ਖਾਣ ਨੂੰ ਮਿਲਦਾ, ਕੋਈ ਦਾਣਿਆਂ ਦੀ ਕਮੀ ਤਾਂ ਹੈ ਨਹੀਂ, ਤੇ ਇਹਨਾਂ ਦੀ ਪਾਪੂਲੇਸ਼ਨ ਸ਼ਹਿਰਾਂ 'ਚ ਤਾਂ ਬਹੁਤ ਜ਼ਿਆਦਾ ਵੱਧ ਰਹੀ ਆ, ਕਿਉਂਕਿ ਲੋਕ ਦਾਣਾ ਪਾਉਂਦੇ ਵੀ ਬਹੁਤ ਨੇ। ਸੋ ਉਹਦੇ ਨਾਲ ਗ੍ਰੇਨੀਵੋਰਸ ਜਿਹੜੀ ਹੈ ਬਰਡਸ ਦੀ ਜਿਹੜੀ ਪਾਪੂਲੇਸ਼ਨ ਆ, ਉਹਨੂੰ over the last three four decades population ਦੇ ਵਿੱਚ ਬੇਹੱਦ ਜਿਹੜੀ ਪਾਪੂਲੇਸ਼ਨ ਇਨਕਰੀਜ਼ ਹੋਈ ਆ।
ਗ੍ਰੇਨੀਵੋਰਸ ਬਰਡਸ ਦੀ ਪਾਪੂਲੇਸ਼ਨ ਇਨਕਰੀਜ਼ ਹੋਈ ਹੈ, at the same time insectivorous ਦੀ ਘਟੀ ਆ। ਉਹਦਾ ਘਟਣ ਦੇ ਕਈ ਕਾਰਨ ਨੇ। ਸਭ ਤੋਂ ਵੱਡਾ ਕਾਰਨ ਕਿਸੇ ਵੀ ਪੰਛੀ ਦੇ ਘਟਣ ਦਾ ਹੈਬਿਟੇਟ ਲਾਸ ਹੁੰਦਾ, ਉਹਦੇ ਰਹਿਣ ਦੀਆਂ ਜਿਹੜੀਆਂ ਥਾਵਾਂ ਦੀ ਕਮੀ ਆਣਾ। ਸੋ ਰਹਿਣ ਦੀਆਂ ਥਾਵਾਂ ਦੀ ਕਮੀ, ਇੱਕ ਤਾਂ ਜਿਵੇਂ ਆਪਾਂ ਕੁਝ ਐਗਜ਼ਾਮਪਲਸ ਲੈ ਕੇ ਚੱਲਦੇ ਹਾਂ, ਜਿਵੇਂ ਵੁੱਡਪੈਕਰ ਆ, ਕੱਠ ਫੋੜਾ ਵਾ, ਆਪਾਂ ਨੂੰ ਪਤਾ ਦਰਖਤ ਦੇ ਵਿੱਚ ਉਹ ਆਪਣੀਆਂ ਚੁੰਝਾਂ ਨਾਲ ਚੁੰਝਾਂ ਨਾਲ ਪੱਟ ਪੱਟ ਕੇ, ਠੋਕ ਠੋਕ ਕੇ ਉਹ ਆਲਣਾ ਬਣਾਉਂਦਾ। ਹੁਣ ਉਹ ਕੀੜੇ ਮਕੌੜੇ ਖਾਣ ਵਾਲਾ ਪੰਛੀ ਹੈ। ਇੱਕ ਤਾਂ ਉਹਨੂੰ ਦਰਖਤ ਚਾਹੀਦਾ ਇੱਕ ਚੌੜਾ ਜਿਹੀ ਆਲਣਾ ਬਣਾ ਸਕੇ, ਦੂਜੇ ਉਹਨੂੰ ਜਿਹੜਾ ਮੁੱਖ ਤੌਰ ਤੇ ਕੀੜੇ ਮਕੌੜੇ ਖਾਣ ਨੂੰ ਚਾਹੀਦੇ ਆ। ਸੋ ਉਹਦੀ ਪਾਪੂਲੇਸ਼ਨ, ਇੱਕ ਤਾਂ ਉਹਦੇ ਹੈਬਿਟੇਟ ਲਾਸ ਨਾਲ ਫਰਕ ਪਏਗੀ। ਜਿਹੜੇ ਦਰਖਤਾਂ ਤੋਂ ਪ੍ਰੈਫਰ ਕਰਦਾ, ਆਮ ਤੌਰ ਤੇ ਪ੍ਰੈਫਰ ਕਰਦਾ ਹੈਗਾ ਉਹ ਦਰਖਤ ਜਿਹੜੇ ਉਮਰ ਦੇ ਨਾਲ ਅੰਦਰੋਂ ਖੋਖਲੇ ਹੋ ਜਾਂਦੇ ਆ, ਜਿਵੇਂ ਕਿ ਅੱਗੇ ਅੰਬ ਦੇ ਦਰਖਤ ਆਪਣੇ ਘਰਾਂ 'ਚ ਹੁੰਦੇ ਸੀ, ਜਾਮਣ ਦੇ ਦਰਖਤ ਹੁੰਦੇ ਸੀਗੇ, ਟਾਈਮ ਨਾਲ ਕੋੜਾਂ ਪੈ ਜਾਂਦੀਆਂ ਸੀਗੀਆਂ ਵੀ। ਉਹ ਇਹ ਤੋਂ ਇਲਾਵਾ ਆਪਣੇ ਤੇ ਸ਼ਹਿਤੂਤ ਦੇ ਦਰਖਤ ਹੁੰਦੇ ਸੀਗੇ। ਸੋ ਉਹਦੇ ਕੋਲ ਉਨੀ ਸਪੇਸ ਹੁੰਦੀ ਸੀ, ਉਹਦੇ ਨਾਲ ਕਟਿੰਗ ਕਰਕੇ ਉਹਦੇ ਵਿੱਚ ਉਹ ਆਲਣਾ ਬਣਾਉਂਦਾ ਸੀ। ਸੋ ਹੈਬਿਟੇਟ ਲਾਸ ਨਾਲ ਫਰਕ ਪਿਆ, ਫੂਡ ਲਾਸ ਨਾਲ ਫਰਕ ਪਿਆ। ਸੋ ਕੁਝ ਪੰਛੀ ਨੇ ਜਿਹੜੇ ਕਿ ਜਿਵੇਂ ਕਿ ਇਸ ਤੋਂ ਇਲਾਵਾ there are other species, ਜਿਵੇਂ ਕਿ ਨੀਲਕੰਠ ਆ, ਕਿੰਨਾ ਖੂਬਸੂਰਤ ਪੰਛੀ ਹੈ, ਕਿੰਨੇ ਸੋਹਣੇ ਨੀਲੇ ਰੰਗ ਨੇ, ਪੰਖ ਨੇ ਉਹਦੇ, ਪਰ ਨੀਲਕੰਠ ਦੀ ਗਿਣਤੀ ਦੇ ਵਿੱਚ ਕਮੀ ਦਾ ਵੀ ਇਹ ਮੇਜਰ ਰੀਜ਼ਨ ਇਹ ਆ ਕਿ ਰਵਾਇਤੀ ਦਰਖਤ ਜਿਨ੍ਹਾਂ ਦੀਆਂ ਖੋੜਾਂ 'ਚੋਂ ਆਲਣਾ ਬਣਾਉਂਦਾ ਸੀ, ਉਹ ਦਰਖਤਾਂ ਦੀ ਕਮੀ ਹੋਈ ਹੈ। ਸੋ ਇਸ ਤੋਂ ਇਲਾਵਾ ਚੱਕੀ ਰਾਹਾ, ਆਪਾਂ ਪਿੰਡਾਂ ਦੇ ਵਿੱਚ ਸ਼ਾਮਲਾਟ ਔਰ ਆਪਣੇ ਜਿਹੜੇ ਵੀ ਕਿਤੇ ਕੋਈ ਪੁਰਾਣੇ ਟਿੱਬੇ ਸੀ ਜਾਂ ਆਪਣੇ ਕਿਤੇ ਵੀ ਪੌਂਡ ਸੀਗੇ, ਛੱਪੜਾਂ ਦੇ ਕਿਨਾਰਿਆਂ ਤੇ ਕਿੰਨੀ ਸੋਹਣੀ ਕਲਗੀ ਆ ਚੱਕੀ ਰਾਹੇ ਦੀ, ਕਿੰਨੀ ਲੰਬੀ ਚੁੰਝ ਆ ਜਿਹਦੇ ਨਾਲ ਜ਼ਮੀਨ ਚੋਂ ਕੀੜੇ ਲੱਭਦਾ। ਹੁਣ ਜਿੱਥੇ ਜ਼ਮੀਨਾਂ ਦੇ ਉੱਤੇ ਤੁਸੀਂ ਵੈਜੀਟੇਸ਼ਨ ਹੀ ਨਹੀਂ ਆਪਣੇ ਹੈਗੀ, ਉੱਥੇ ਜ਼ਮੀਨ ਚੋਂ ਕੀ ਲੱਭੂਗਾ? ਜਦੋਂ ਆਪਾਂ ਖੇਤੀ ਦੇ ਥੱਲੇ ਕਿਤੇ ਵੀ ਰਕਬਾ ਸਾਫ਼ ਕਰਨ ਲਈ ਕਿਤੇ ਵੀ ਨਾੜ ਨੂੰ ਸਾੜਦੇ ਹਾਂ, ਤਾਂ ਤਪੀ ਹੋਈ ਜ਼ਮੀਨ 'ਚ ਉਹਨੂੰ ਦਾਣਾ ਕਿੱਥੋਂ ਮਿਲੂ, ਖਾਣ ਕਿੱਥੋਂ ਮਿਲੂਗਾ? ਸੋ ਆਪਣੇ ਆਪ ਹੀ ਉਹ ਪੰਛੀਆਂ ਦੀ ਪ੍ਰਜਾਤੀਆਂ ਦੇ ਵਿੱਚ ਫਰਕ ਪੈਂਦਾ ਹੈ। ਅਸੀਂ ਜਿਹੜੇ ਜਿਵੇਂ